ਭਈਆ ਕੈਸਾ ਹੈ?
ਬਾਈ ਆ ਤਾਂ ਦੇਖ ਲਓ ਵੀਰੇ, ਨਹਾਤਾ ਵੀ ਨਹੀਂਗਾ ਵੀਰੇ, ਨਹਾਉਣ ਵੀ ਨਹੀਂ ਤੇ ਬਈਆ ਨੂੰ ਤਾਂ। ਆਹ ਦੇਖੋ।
ਕੰਮ ਵਾਲਾ ਬੰਦਾ ਹੀ ਨਾ ਹੁੰਦਾ। ਲਓ ਜੀ, ਤੇ ਮੈਂ ਇੱਕ ਨਵੇਂ ਬਲੌਗ 'ਚ ਸਵਾਗਤ ਹੈ ਤੇ
ਉਹ ਕੁੜਤਾ ਪਜਾਮਾ ਵੀਰ ਇੱਧਰ ਤਾਂ ਧਿਆਨ ਨਾਲ ਅੰਦਰ ਵੱਲ ਬਾਈ ਜੀ, ਉਹ ਦੱਸੋ ਮੈਨੂੰ।
ਹਾਂ ਬਈ, ਸਤਿ ਸ੍ਰੀ ਸਤਿ ਸ੍ਰੀ ਅਕਾਲ। ਕੈਸਾ ਹੈ?
ਬਾਈ ਆ ਤਾਂ ਦੇਖ ਲਓ ਵੀਰੇ, ਨਹਾਤਾ ਵੀ ਨਹੀਂਗਾ ਵੀਰੇ, ਨਹਾਉਣ ਵੀ ਨਹੀਂ ਤੇ ਬਈਆ ਨੂੰ ਤਾਂ। ਆਹ ਦੇਖੋ।
ਕੰਮ ਵਾਲਾ ਬੰਦਾ ਹੀ ਨਾ ਹੁੰਦਾ, ਕੰਮ ਵਾਲਾ ਕੰਮ ਕਰਾਉਣਾ ਹੁੰਦਾ।
ਕੰਮ ਵਾਲਾ ਵੀਰੇ ਹੱਥ ਬਣਦਾ ਮੈਨੂੰ ਤਾਂ, ਇੱਕ ਮੰਜਾ ਦੇ ਮੈਂ ਤਾਂ ਸੌਂ ਜੂਗਾ। ਆ ਸਵੇਰੇ ਪਤਾ ਮੈਂ ਕਿਹੜਾ ਹਾਲੀ ਲੱਗਿਆ ਟਰੈਕਟਰ ਨੂੰ, ਦੇਖੀ ਇਹਨੂੰ, ਮੈਨੂੰ ਪਤਾ ਵੀਰੇ ਆ ਬਾਂਹ ਖੜ ਗਈ, ਕੋਈ ਇਲਾਜ ਕਰਾ ਦੋ ਮੇਰਾ।
ਹਾਂ, ਇਲਾਜ ਕਰਾ ਲੈਂਦੇ ਆ ਬਈ, ਤੈਨੂੰ ਖਵਾਉਣੇ ਆ ਪਕੌੜੇ ਸਕਾੜੇ, ਥੋੜਾ ਇਲਾਜ ਕਰਦੇ ਆ ਪਹਿਲਾਂ ਤਾਂ। ਬਾਬੂ ਤਿਆਰ ਤਿਆਰ ਹੋ ਗਏ।
ਮੈਂ ਬਸ ਨਹਾ ਕੇ ਆਉਂਗਾ।
ਅੱਜ ਕਹਿੰਦੇ ਹੁਣ ਤਾਂ ਕਾਰਜ ਕਰਾ ਲਈਏ ਇੱਕ ਦਿਨ ਪਹਿਲਾਂ।
ਹਾਂ ਬਾਬੇ, ਉਹ ਕਿੱਥੇ ਆ ਗਏ?
ਕੀ ਹਾਲ ਆ?
ਤੇ ਮੈਂ ਕਿਹੜਾ ਦੀ ਉਖਲਾ ਉਕਲਾ ਉਕਲਾ
ਤੂੰ ਚੰਗੀ ਤਰ੍ਹਾਂ।
ਤੁਹਾਡੇ ਵੱਲ ਮੈਂ ਕਿਹੜਾ ਦੀ ਬਣਾ, ਤੁਸੀਂ ਦੱਸੋ।
ਸਾਡੇ ਤਾਂ ਬੁੜਾ ਦੀ ਬੱਲ ਵਾ।
ਤੇ ਸਾਡੇ ਬੁੜਾ ਦੀ ਭੈਣ ਸਾਡੇ ਕਿਉਂ ਲੱਕੜ ਦੀ ਹੋਰ ਹੈਗਾ ਕਿਹੜਾ
ਤਾਂ ਹੀ ਤਾਂ ਪੁੱਛਦੇ ਵੀ ਹੈਗਾ ਤੇ ਤੁਹਾਡੇ, ਸਾਡੇ ਤਾਂ ਹੈਗਾ ਦੀ।
ਸਾਡੇ ਕੀ ਲੱਕੜ ਦੀ।
ਲੈ ਵੀ ਖੜੇ ਤਾਂ ਹੋਣਾ ਹੁਣ ਤਾਂ
ਨਹੀਂ ਨਹੀਂ, ਉਹ ਤਾਂ ਸਾਈਡ ਤੇ ਲਾਉਂਦਾ,
ਕੀ ਹੋ ਗਿਆ?
ਹੁਣ ਤਾਂ ਖੜੇ ਹੋਣਾ।
ਸਾਈਡ ਤੇ ਲਾਉਂਦਾ ਗੱਡੀ। ਆ ਤੂੰ ਚੰਗੀ ਤਰ੍ਹਾਂ ਦੋ ਦਿਨ ਕੰਮ ਨਹੀਂ ਕਰਿਆ ਮੈਂ ਤੂੰ ਅੱਜ ਕਰ।
ਆਹ ਤੁਹਾਡੀ ਬਹੁਤ ਯਾਰ, ਆ ਤੁਸੀਂ ਸੌ ਵਾਰ ਠਾਤਾ।
ਤਿੰਨ ਦਿਨ ਕਰੂਣਾ।
ਕਿੱਥੇ ਜਾਂਦੇ ਹੋ?
ਹਾਂ ਹਾਂ
ਮੇਰੀ ਗੱਲ ਸੁਣ ਲੈ ਇੱਕ,
ਉਹ ਤੁਸੀਂ
ਜੀ,
ਇਹ ਡੱਕਾ ਹੀ ਥੋੜੇ ਦੇ ਵਿੱਚ ਖਾਲੀ ਗਲਾਸ ਵੀ ਨਹੀਂ ਚੱਕਣੇ।
ਟੱਕਰੋਗੇ ਸੀ ਨਹੀਂ।
ਹਾਂ ਮੈਂ ਉਹੀ ਕਿਹਾ, ਮੈਂ
ਦੇਖ ਲੈ, ਲਿਖ ਲੈ ਕਿਤਾਬ ਤੇ ਲਿਖ ਲੈ।
ਆ ਹੁਣ ਦੇਖ ਲੈ ਭੋਲੂ ਯਾਰ, ਭੋਲੂ ਤੈਨੂੰ ਭੜਕਾ ਰਿਹਾ ਯਾਰ, ਭੋਲੂ ਭੜਕਾ ਰਿਹਾ ਤੈਨੂੰ।
ਲਿਖਿਆ ਲਿਖਿਆ ਗਿਆ ਨਾ, ਮੈਂ ਪਹਿਲੀ ਦੱਸਤਾ ਦੋ ਦਿਨ ਕੰਮ ਨਹੀਂ ਕਰਿਆ ਮੈਂ।
ਆ ਆ ਵੀ ਕਰ ਲਿਆ ਮਟਰ ਖਾਂਦਾ ਐ ਚ ਹੋ ਰਿਹਾ ਉਧਰ।
ਆ ਦੇਖ ਲੈ ਕਿੰਨੇ ਵਾਲੇ ਨੰਬਰ ਤੋਂ ਤੋੜਦਾ ਉਹ ਇਹਨੇ।
ਉਹ ਨੇਬੇ ਦੀ ਵਿਹਲੇ ਫਿਰਦੇ ਸੀ ਮੈਂ।
ਹਾਂ
ਐ ਤਾਂ ਨਹੀਂ ਆਪਾਂ ਨੂੰ ਕਾਟਿੰਗ ਕਰਦੀ।
ਹੈਂ
ਭੋਲੂ ਯਾਰ ਉਹ
ਲੈ ਵੀ ਜ਼ਿਆਦੇ ਗੋਡਿਆਂ 'ਚ ਹੋ ਰਿਹਾ ਓਏ।
ਖਾਣਾ ਚੇਲਾ।
ਪੇਂਟਰ ਹੋਈ ਆਏ ਹੋਏ ਨੇ।
ਉਹ ਦੇਖੋ ਸੀਐਮ ਵਾਲਾ।
ਜਲੇਬੀਆਂ
ਨਾ ਤੇਰੀ ਪਰਵਾਹ।
ਉਹ ਅੱਜ ਜਾਣਗੇ, ਅੱਜ ਮਨੀਸ਼ਾ ਦਾ ਅਸੀਂ ਜਾਵਾਂਗੇ ਮੇਰੇ ਖਿਆਲ ਦੇ ਘਰੇ ਕੋਈ ਚੋਦ ਦਾ ਗੁਣ ਦਾ ਮੈਂ ਉਹਦੇ ਘਰੇ।
ਬਾਰਾਂ ਤਹਿਸੀਲਦਾਰ ਲਾ ਦੇ।
ਲਓ ਜੀ, ਚੱਲ ਪਈ।
ਗੀਤ ਗੀਤ ਲਾਈਏ, ਗੀਤ ਲਾਈਏ।
ਸਾਡੀ ਵਧੀਆ ਫੋਟੋ।
ਕੋਈ ਗੱਲ ਨਹੀਂ ਲੱਗੀ ਨਾ ਨਾ ਲੋੜ ਨਹੀਂ ਫਿਰ ਮੈਨੂੰ ਇਸ ਮੈਂ ਕਿਤੇ ਗੱਡੀ ਚਲਾਉਣਾ ਨਾਲ ਭਾਈ ਦੇਖੇ ਸਾਹਮਣੇ।
ਕਾਕੇ ਨਾਲ ਹੋ ਜਾ।
ਭੁੱਖੇ ਮਾਰੋਗੇ ਅੱਜ ਤੁਸੀਂ ਮੇਰੇ ਸਾਲਿਓ, ਤੜਕੇ ਤੜਕੇ ਖਾਲੀ ਪੇਟ ਆ।
ਪਰੌਂਠੇ ਪਰੌਂਠੇ ਵੀ ਨਹੀਂ ਖਵਾਏ, ਆਲੂ ਜਿਹੀ ਰਹਿ ਗਏ ਪਏ ਉੱਥੇ ਬਾਰਾਂ ਜੇ
ਇੰਨਾ ਪਤਾ ਮੈਂ ਖਾ ਕੇ ਆਉਣਾ।
ਬਾਰਾਂ ਜੀ ਪਏ ਰਹਿ ਗਏ ਪਰੌਂਠੇ ਜੀ ਆਪਣੇ।
ਲਓ ਜੀ, ਕਹਿੰਦੇ ਲੱਗ ਗਿਆ ਟੈਂਟ, ਚਾਹ ਪਾਣੀ ਦਾ ਸਿਸਟਮ ਹੋ ਗਿਆ। ਆ ਜੇ ਮੈਂ ਫਿੱਟ ਆ ਨਾ। ਆ ਜੀ ਅੱਡੇ ਤੇ ਕਹਿੰਦੇ ਨਾਨਕਾ ਮੇਲ ਪੁੱਜਿਆ, ਕਹਿੰਦੇ ਘਰੋਂ ਹੀ ਆ ਗਏ। ਪਹਿਲੇ ਆ ਗਿਆ ਨਾਨਕਾ ਮੇਲ ਘਰੇ ਤੇ ਹੁਣ ਦੁਬਾਰੇ ਰੀ ਐਂਟਰੀ ਕਰਾਵਾਂਗੇ। ਓਏ ਤੋੜ ਦੂੰਗਾ ਤੇਰੀ ਉਂਗਲ ਜੀ ਤੇ ਦੁਬਾਰੇ ਉਂਗਲ ਜੀ ਕਰੀ ਜਾਂਦਾ ਆ ਸੜੇ ਐਕਸ਼ਨ ਇਹਦਾ ਕੋਈ।
ਆਏ ਨਹੀਂ ਆਏ ਹੁੰਦੀ ਆ।
ਐ ਕਰੀ ਕਰੀ।
ਆਏ।
ਓਏ ਮੈਨੂੰ ਹੀ ਫੋਨ ਮਾਰੀ ਜਾਣਾ ਤੂੰ।
ਨਾਨਕਾ ਮੇਲ ਦਾ ਦੱਬ ਲਿਆ, ਕਹਿੰਦੇ ਦਾਦਕਾ ਮੇਲ ਵੱਧਾਗਾ ਨਾਨਕਾ ਮੇਲ ਤੋਂ। ਇਹਦਾ ਕਿ ਚਾਰ ਨਹੀਂ ਚਾਰ ਗਏ ਨੇ, ਇਹਦਾ ਕਿ ਜਾਣੀ ਚਾਰ ਗਏ ਨੇ।
ਦਾਦਕਾ ਮੇਲ ਜ਼ਿਆਦੇ ਆ
ਮਾੜਾ ਵੀਡੀਓ ਦਿਖਾ ਦੇ।
ਯਾਰ।
ਕਹਿੰਦੇ ਬਾਈ ਨਾਨਕਾ ਮੇਲ ਆਏ, ਸਾਨੂੰ ਚਾਰ ਦਿਨ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ।
ਮਾਸੀ ਕਿਤੇ ਕੈਨੇਡਾ ਵਾਲੀ ਆਈ ਨਹੀਂ ਹੁਣ ਇੱਧਰ ਆ
ਬੰਦੇ ਇੱਧਰ ਪੂਰੇ ਕਰ ਪਹਿਲਾਂ।
ਹਾਂ ਹਾਂ ਆਹੀ ਨੇ ਬਸ, ਆਹੀ ਨੇ। ਉਹ ਯਾਰ ਲੇਟ ਵਾਲਾ ਹੋ ਜਾਣਗੇ ਉਹ ਤਾਂ ਪੰਜ ਵਜੇ।
ਹਲੇ ਹਲੇ ਮੈਂ ਚੱਕ ਹਲੇ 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 ਹਲੇ
ਮਾਸੀ
ਹਲੇ
ਹਾਂ
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਲਓ ਜੀ, ਅੱਜ ਬੜਾ ਹੀ ਭਾਗਾਂ ਭਰਿਆ ਦਿਨ ਚੜ੍ਹਿਆ। ਨਾਨਕਾ ਮੇਲ ਦੀ ਸਵਾਗਤੀ ਧੂਮ ਧਾਮ ਨਾਲ ਬੋਲੀਆਂ ਨਾਲ ਕਰਾਂਗੇ ਜੀ, ਧਰਮ ਕੀ ਪੱਖ ਤੋਂ। ਹੋ ਆਏ ਬਾਬਾ ਨਾਨਕ ਜੀ ਨਾ ਜਾਏ ਬਾਬਾ ਨਾਨਕ ਜੀ, ਨਾਨਕ ਜੀ ਨਾ ਜਾਏ ਬਾਬਾ ਨਾਨਕ ਜੀ, ਨਾਨਕ ਜੀ ਨਾ ਜਾਏ ਬਾਬਾ ਨਾਨਕ ਜੀ, ਹਾਏ ਬਾਬਾ ਨਾਨਕ ਜੀ ਨਾ ਜਾਏ ਬਾਬਾ ਨਾਨਕ ਜੀ, ਇਹੋ ਜਿਹੀਆਂ ਖੁਸ਼ੀਆਂ ਲੈ ਆਏ ਬਾਬਾ ਨਾਨਕ ਜੀ, ਇਹੋ ਜਿਹੀਆਂ ਖੁਸ਼ੀਆਂ ਲੈ ਆਏ ਬਾਬਾ ਨਾਨਕ ਜੀ, ਇਹੋ ਜਿਹੀਆਂ ਖੁਸ਼ੀਆਂ ਲੈ ਆਏ ਬਾਬਾ ਨਾਨਕ ਜੀ।
ਆ ਸਕੂਟਰੀ ਕੌਣ ਲੈ ਕੇ ਜਾਊ? ਆਹੀ ਲੈ ਕੇ ਜਾਊ ਜਿਹੜਾ ਜਿਹੜਾ ਲੈ ਕੇ ਆਇਆ, ਜਿਹੜਾ ਲੈ ਕੇ ਆਇਆ, ਜਿਹੜਾ ਲੈ ਕੇ ਆਇਆ।
ਹੋ ਵਿੱਚ ਮੰਡੀ ਪ੍ਰਗਟ ਹੋ ਕੇ ਮੁਕਤ ਬਣਾਇਆ ਕਾਲੂ ਵੇ ਵਿੱਚ ਗੱਦੇ ਦੇ ਸਿਮਰੀਏ ਤੈਨੂੰ ਹਾਜੀ ਉਹ ਪੂਰੇ ਸਰਦਾਲੂ ਕਿਰਪਾ ਜੇ ਕਰਦੇ, ਬੋਲੀਆਂ ਚਾਲੂ ਕਿਰਪਾ ਜੇ ਕਰਦੇ, ਬੋਲੀਆਂ ਚਾਲੂ ਕਿਰਪਾ ਜੇ ਕਰਦੇ, ਕਰਦੇ ਬੋਲੀਆਂ ਚਾਲੂ ਕਿਰਪਾ ਜੇ ਕਰਦੇ, ਜੇ ਕਰਦੇ ਬੋਲੀਆਂ ਚਾਲੂ ਕਿਰਪਾ ਜੇ ਕਰਦੇ।
ਰੀਪਲੇ ਚ ਕਿਉਂ ਇੱਧਰ ਆ, ਉਹ ਇੱਧਰ ਚੱਕੋ ਆ ਗਏ।
ਕਰਕੇ
ਤੇ ਹਾਂ ਕਰਕੇ
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ
ਲੰਮੀ ਬਾਂਹ ਕਰਕੇ, ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਆਇਓ ਆਇਓ ਆਇਓ। ਹਾਂ ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਮਾਰਦਾ। ਮਾਮੀ ਸਾਡੀ।
ਪੱਕਾ ਸੁਣੀਦਾ ਵੀਰ ਪਿੰਡ ਤਾਂ ਪੱਕਾ ਸੁਣੀਦਾ ਪੱਕਾ ਚਾਰ ਸਪੇਰਾ, ਓਏ ਪਿੰਡ ਤੋਂ ਬਾਹਰੇ ਗੁਰਦੁਆਰਾ, ਪਿੰਡ ਵਿਚਾਲੇ ਡੇਰਾ, ਉਹ ਪਿੰਡ ਦੇ ਵਿੱਚ ਅਚਨਾ ਲੱਗੀ ਹੁੰਦਾ ਭਜਨ ਬਥੇਰਾ, ਧਰਮੀ ਬੰਦਿਆਂ ਦਾ ਵਿੱਚ ਦਰਗਾਂ ਦੇ ਡੇਰਾ।
ਪੈਣਾ ਸੋਹਣੀ ਜੀ ਪੱਗ ਬੰਨਦਾ ਨੀ, ਪੈਣਾ ਸੋਹਣੀ ਜੀ ਪੱਗ ਬੰਨਦਾ ਨੀ।
ਆਇਓ ਮਾਂ। ਹੋਰ ਰਾਵ ਰਾਵ ਰਾਵ।
ਕੀ ਕੁਛ ਲਿਆਏ ਨੇ ਜੀ, ਕੀ ਕੁਛ ਲਿਆਏ ਨੇ, ਲਿਆਏ ਸਾਪਾ ਥੱਲੇ ਵਿੱਚ ਸ਼ਰੀਕੇ ਦੇ। ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ। ਗੜਵੇ ਵਰਗੀ ਤੂੰ ਨੀ ਗੇੜਾ ਦੇ ਨੀ ਮਾਮੀਏ, ਗੜਵੇ ਵਰਗੀ ਤੂੰ ਗੇੜਾ ਦੇ।
ਮਾਮੀ ਤੂੰ ਨੱਚ ਮਾਮੀ ਤੂੰ ਦਿਲ ਸ਼ੌਂਕ ਦਾ ਗੇੜਾ,
ਮਾਮੀ ਤੂੰ ਨੱਚ ਮਾਮੀ ਤੂੰ ਦਿਲ ਸ਼ੌਂਕ ਦਾ ਗੇੜਾ,
ਮਾਮੀ ਤੂੰ ਨੱਚ ਮਾਮੀ ਤੂੰ ਦਿਲ ਸ਼ੌਂਕ ਦਾ ਗੇੜਾ।
ਮੋਦੀ ਨਾ ਕਰੋ ਨੀ ਤੂੰ ਨੱਚ ਕਰਦੇ
ਮੋਦੀ ਨਾ ਕਰੋ।
ਮੋਦੀ ਨਾ ਕਰੋ ਨੀ ਤੂੰ ਨੱਚ ਕਰਦੇ ਬੇੜਾ।
ਮੋਦੀ ਨਾ ਕਰੋ।
ਖਾਦੇ ਵੀ ਬਥੇਰੇ ਲੱਡੂ ਵੰਡੇ ਵੀ ਬਥੇਰੇ,
ਉਧਰ ਹੋ ਜਾ। ਆਇਓ ਇਹ ਜਾ। ਆਇਓ।